ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਬਸ ਹੁਣ ਉੱਠ ਕੇ ਪਰਨੇ ਪੁਰਨੇ ਬੰਨ੍ਹ ਲਿਆ ਮੈਂ ਤੇ ਡੈਡੀ ਨੇ, ਤੇ ਹੁਣ ਚੱਲਦੇ ਹਾਂ ਆਪਾਂ ਖੇਤ ਨੂੰ। ਰਾਤ ਹਨੇਰੀ ਵੀ ਬਾਹਲੀ ਸੀ ਤੇ ਝੱਖੜ ਤਾਂ ਬਹੁਤ ਨਹੀਂ ਆਇਆ ਸੀ, ਕਈ ਥਾਵਾਂ ਤੇ ਰਾਤ ਪੰਜਾਬ 'ਚ ਬਾਰਿਸ਼ ਵੀ ਹੋ ਗਈ। ਕੱਲ੍ਹ ਚੰਡੀਗੜ੍ਹ ਦੀ ਖਬਰ ਮੈਂ ਦੇਖੀ, ਉੱਥੇ ਗੜੇ ਵੀ ਬਹੁਤ ਜ਼ਿਆਦਾ ਨੇ। ਤੇ ਹੁਣ ਆਪਾਂ ਵੀ ਖੇਤ ਜਾ ਕੇ ਦੇਖਦੇ ਹਾਂ, ਕਿਉਂਕਿ ਆਪਾਂ ਮੈਂ ਕੱਲ੍ਹ ਸਬਜ਼ੀ ਰਮਾਈ ਸੀਗੀ ਤੇ ਵੀ ਜਾਲ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ, ਕਿਉਂਕਿ ਰਮੇ ਹੋਏ ਵਾਹਣ ਦੇ ਵਿੱਚ ਕਈ ਵਾਰੀ ਜਾਲ ਪੱਟਿਆ ਜਾ ਸਕਦਾ, ਕਿਉਂਕਿ ਗਿੱਲਾ ਹੁੰਦਾ ਗਾ, ਬਾਂਸ ਗਿੱਲੇ ਹੋ ਜਾਂਦੇ ਥੱਲੋਂ। ਤਾਂ ਹੁਣ ਜਾ ਕੇ ਦੇਖਦੇ ਹਾਂ ਆਪਾਂ ਵੀ ਖੇਤ। ਮੈਂ ਚੱਲਦਾ ਮੋਟਰਸਾਈਕਲ 'ਤੇ ਅਤੇ ਆਪਣੇ ਮੰਮਾ ਡੈਡੀ ਆਉਣਗੇ ਗੱਡੀ 'ਤੇ, ਕਿਉਂ ਡੈਡੀ ਦਾ ਮੋਟਰਸਾਈਕਲ ਥੋੜ੍ਹਾ ਜਿਹਾ, ਡੈਡੀ ਮੋਟਰਸਾਈਕਲ ਚਲਾਉਣ ਜਾਣਦੇ ਨਹੀਂ ਆਪਣੇ, ਅਤੇ ਆਪਾਂ ਮੋਟਰਸਾਈਕਲ 'ਤੇ ਚੱਲਦੇ ਹਾਂ ਅਤੇ ਡੈਡੀ ਪਿੱਛੇ ਪਿੱਛੇ ਆਪਣੇ ਗੱਡੀ 'ਤੇ ਆਉਣਗੇ। ਮੰਮੀ, ਕੱਚੀ ਲੱਸੀ ਲੈ ਕੇ ਦੀ ਮੈਨੂੰ। ਵਾਹਿਗੁਰੂ। ਅਤੇ ਆਪਾਂ ਹੁਣ ਫਿਰ ਕੱਚੀ ਲੱਸੀ ਪੀਣੀ ਤੜਕੀ ਕਰਤੀ ਆ ਸਟਾਰਟ, ਕਿਉਂਕਿ ਐਂ ਗਰਮੀ ਗਰਮੀ ਇਹ ਚੀਜ਼ ਬੈਸਟ ਹੈ, ਸਭ ਤੋਂ ਬੈਸਟ ਚੀਜ਼ ਹੈ ਇਹ, ਅਤੇ ਠੰਡਾ ਰਹਿੰਦਾ ਸਰੀਰ। ਅਤੇ ਤੜਕੇ ਹੁਣ ਤੁਹਾਨੂੰ ਪਤਾ ਨਿਰਣੇ ਕਾਲਜ ਉੱਠ ਕੇ ਜਾ ਕੇ ਕੋਈ ਵੀ ਕੰਮ ਕਰਨਾ ਵੀ ਬਹੁਤ ਨਜਾਇਜ਼ ਔਖਾ ਹੋ ਜਾਂਦਾ। ਕੱਚੀ ਲੱਸੀ ਆਪਾਂ ਪੀ ਕੇ ਫੇਰ ਖੇਤ ਚੱਲਦੇ ਹਾਂ। ਕੱਚੀ ਲੱਸੀ ਪੀਣ ਦਾ ਫਾਇਦੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਆ। ਪਹਿਲਾਂ ਤਾਂ ਇਹ ਆ ਵੀ ਕੋਈ ਲੀਵਰ ਦੇ ਵਿੱਚ ਸੋਜ ਸੂਜ ਨਹੀਂ ਆਉਂਦੀ, ਕਿਉਂਕਿ ਗਰਮੀ ਨਾਲ ਨਾ ਕੋਈ ਤਲੀਆਂ ਫਲੀਆਂ ਚੀਜ਼ਾਂ ਨਾਲ ਜਮੀ ਨਹੀਂ ਮੈਂ ਖਾਂਦਾ ਹੈਗਾ। ਸਾਡਾ ਗਰਮੀ ਦਾ ਸਾਰਾ ਦਿਨ ਕੰਮ ਆ, ਡੈਡੀ ਵੀ ਸਾਰਾ ਦਿਨ ਆਪਣੇ ਬੈਠੇ ਰਹਿੰਦੇ ਆ ਉੱਥੇ ਫਾਟਕਾਂ ਦੇ ਉੱਤੇ ਸਬਜ਼ੀ ਵੇਚਦੇ ਆ, ਅਤੇ ਤਾਂ ਕਰਕੇ ਸਾਰਾ ਸਾਡੇ ਪੱਕਾ ਹੀ ਆ ਇਹ। ਡੈਡੀ ਵੀ ਨੇ ਵੀ ਇਹੀ ਪੀਣੀ ਆ ਅਤੇ ਮੈਂ ਵੀ ਇਹੀ ਪੀਣੀ ਆ ਅਤੇ ਮੰਮੀ ਨੇ ਇਹੀ ਪੀਣੀ ਆ। ਸਭ ਤੋਂ ਬੈਸਟ ਆ ਗਰਮੀ ਵਾਸਤੇ, ਸਭ ਤੋਂ ਬੈਸਟ ਜੇ ਆਪਾਂ ਕਹਿ ਲਈਏ, ਸਭ ਤੋਂ ਬੈਸਟ ਡਰਿੰਕ ਇਹੀ ਹੈ। ਜੇ ਤੁਸੀਂ ਪੀਣੀ ਸਟਾਰਟ ਕਰ ਦਿਓ ਤਾਂ ਤੁਸੀਂ ਦੇਖਿਓ ਕਿੱਦਾਂ ਜੀਅ ਲੱਗਿਆ ਕਰੂਗਾ। ਅਤੇ ਹੁਣ ਆਪਾਂ ਪੀ ਪੂ ਕੇ ਚਲੋ ਲੱਸੀ ਆਪਣੀ। ਵੈਸੇ ਮਾਂ ਵਿਚਾਰੀ ਭੋਲੀ ਸਾਰਾ ਦਿਨ ਇਹ ਵੀ ਕੰਮ 'ਚ ਲੱਗੀ ਰਹਿੰਦੀ ਅਤੇ ਡੈਡੀ ਵੀ ਆਪਣਾ ਵਿਚਾਰਾ ਸਾਰਾ ਦਿਨ ਹੀ ਕੰਮ ਦੇ ਵਿੱਚ ਲੱਗਿਆ ਰਹਿੰਦਾ। ਜੇ ਸਾਰਾ ਪਰਿਵਾਰ ਰਲ ਕੇ ਕੰਮ ਕਰਦਾ ਤਾਂ ਹੀ ਅਸੀਂ ਬਈ ਕਾਮਯਾਬ ਹੋ ਗਏ, ਨਹੀਂ ਕਿਸੇ ਦਿਨ ਇੰਨੇ ਮਾੜੇ ਦਿਨ ਦੇਖੇ ਸੀ ਜਿਸ ਹਿਸਾਬ ਨਾਲ, ਉਸ ਹਿਸਾਬ ਨਾਲ ਲੱਗਦਾ ਨਹੀਂ ਸੀ ਵੀ ਜ਼ਿੰਦਗੀ ਦੇ ਵਿੱਚ ਦੁਬਾਰੇ ਵੀ ਉੱਠ ਖੜਾਂਗੇ। ਕਿਉਂਕਿ ਇਹ ਗੱਲਾਂ ਬਈ ਹੁਣ ਜੋ ਵੀ ਆਪਣੇ ਭਰਾ ਸਾਰੇ ਵੀਡੀਓ ਦੇਖਦੇ ਆ, ਉਹਨਾਂ ਨੂੰ ਤਾਂ ਇਹ ਚੀਜ਼ਾਂ ਨਹੀਂ ਪਤਾ, ਕਿਉਂਕਿ ਇਹ ਚੀਜ਼ਾਂ ਜਿਨ੍ਹਾਂ ਨੇ ਆਪਣੇ ਲਵੇ ਸਵੇ ਸਾਰਿਆਂ ਨੇ ਸਮਾਂ ਹੰਢਾਇਆ, ਉਹ ਬੰਦਿਆਂ ਨੂੰ ਇਹ ਚੀਜ਼ਾਂ ਦਾ ਪਤਾ ਹੈ। ਕਦੇ ਜ਼ਿੰਦਗੀ ਦੇ ਵਿੱਚ ਸੋਚਿਆ ਵੀ ਨਹੀਂ ਸੀ ਵੀ ਇੰਨੇ ਇੰਨੇ ਮਹਿੰਗੇ ਫੋਨ ਲੈ ਕੇ ਜੇਬਾਂ ਦੇ ਵਿੱਚ ਪਾ ਲਾਂਗੇ। ਇਹ ਵੀ ਪਰਮਾਤਮਾ ਨੇ, ਚਲੋ ਪਰਮਾਤਮਾ ਕਰਾਉਂਦਾ ਸਭ ਕੁਝ, ਕਹਿੰਦੇ ਉਸੇ ਨੇ ਚੜ੍ਹਾਉਣਾ ਅਤੇ ਉਸੇ ਨੇ ਡੇਗਣਾ ਗਾ। ਡੈਡੀ ਆਪਣਾ ਲੈ ਆਪਣੇ ਵਾਸਤੇ ਲੱਸੀ ਪੀ ਕੇ ਹੁਣ ਆਪਾਂ ਚੱਲਦੇ ਹਾਂ ਖੇਤ ਨੂੰ। ਰਾਹਾਂ ਦੀ ਤਾਂ ਸਫਾਈ ਕਰਤੀ ਜਿਵੇਂ ਪੂਰਾ ਚੰਗਾ ਮਾਂਜਾ ਮਾਰਾਂ ਦਾ। ਰਾਤ ਹਨੇਰੀ ਬਾਹਲੀ ਤੇਜ਼ ਆਈ ਸੀ, ਹੱਦ ਤੋਂ ਜ਼ਿਆਦਾ ਹਨੇਰੀ ਸੀ ਜਮਾਂ। ਆਹ ਰਾਹ ਦੇ ਉੱਤੇ ਬਈ ਇੰਨੀ ਨਜਾਇਜ਼ ਹੀ ਪੀਕ ਸੀ, ਉਹ ਟਰਾਲੇ ਚੱਲਦੇ, ਝੇਰੀ ਲੱਗੀ ਹੋਈ ਸਾਡੇ, ਤੇ ਜਮਾਂ ਸਫਾਈ ਕਰਕੇ ਰੱਖਤੀ ਜਮਾਂ, ਪੂਰਾ ਰੇਤਾ ਰਾਵਾ ਨਹੀਂ ਛੱਡਿਆ ਹੈਗਾ, ਜਮਾਂ ਸਾਫ਼ ਕਰਕੇ ਰੱਖਤਾ। ਬਾਹਲਾ ਤੇਜ਼ ਸੀ ਰਾਤ ਦਾ ਕੰਮ ਯਾਰ। ਨੁਕਸਾਨ ਤਾਂ ਖੇਤ ਜਾ ਕੇ ਹਾਲੇ ਪਤਾ ਲੱਗੂ ਆਪਣੇ ਹੋਇਆ ਕਿ ਨਹੀਂ। ਪਰਮਾਤਮਾ ਆਈਂ ਕਰੇ ਤਾਂ ਚੰਗੀ ਗੱਲ ਹੈ, ਪਾਣੀ ਫਿਰਦਾ।
ਖਾਣੇ ਤਾਂ ਕੋਈ ਲੱਗ ਨਹੀਂ ਰਿਹਾ ਹਾਲੇ ਤੱਕ ਤੇ ਵਿੱਚੋਂ ਦੇ ਵੀ ਟੇਢੇ ਹੋ ਜਾਂਦੇ ਆ। ਵੈਸੇ ਖੇਤ ਜਾ ਕੇ ਆਪਣੇ ਪਤਾ ਲੱਗੂ ਵੀ ਕੀ ਗੱਲਬਾਤ ਹੈ, ਵੀ ਕਿਵੇਂ ਹੈ। ਤਾਂ ਹੀ ਕਹਿੰਦੇ ਵੀ ਸਵੇਰੇ ਉੱਠ ਕੇ ਕਿਰਾਂ ਖੇਤ ਜਾਣਾ ਜ਼ਰੂਰੀ ਆ, ਕਿਉਂਕਿ ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਵੈਸੇ ਵੀ ਕੋਈ ਕੰਮ ਚਾਹੇ ਨਾ ਹੋਵੇ ਚਾਹੇ ਨਾ ਹੋਵੇ, ਜਿਹੜਾ ਸਵੇਰੇ ਸਵੇਰੇ ਆਪਦੇ ਖੇਤ ਜ਼ਰੂਰ ਗੇੜਾ ਮਾਰੋ, ਨਾਲ ਤਾਂ ਬੰਦਾ ਤੰਦਰੁਸਤ ਰਹਿੰਦਾ। ਦੂਸਰਾ ਨੰਬਰ ਇਹ ਆ ਵੀ ਬੰਦਾ ਦੂਜੇ ਪੁੱਠੇ ਸਿੱਧੇ ਕੰਮਾਂ ਤੋਂ ਦੂਰ ਰਹਿੰਦਾ। ਹੁਣ ਸਵੇਰੇ ਉੱਠ ਕੇ ਵਿੱਚ ਫੋਨ ਚੱਕ ਲੈਂਦੇ ਆ, ਇਹ ਬਹੁਤ ਮਾੜੀ ਗੱਲ ਹੈ। ਫੋਨ ਦੇਖਣਾ ਚਲੋ ਟਾਈਮ ਹੁੰਦਾ ਇਸ ਚੀਜ਼ ਦਾ ਕੋਈ, ਪਰ ਸਵੇਰੇ ਉੱਠ ਕੇ ਚੱਕਣਾ ਅੱਧੇ ਬਿਸਤਰੇ ਦੇ ਵਿੱਚ ਪਹਿਲਾਂ ਚਾਹ ਨੂੰ ਸਵਾਹ 'ਚ ਹੱਥ ਪਾਉਂਦੇ ਆ, ਫੋਨ ਚੱਕ ਲੈਂਦੇ ਆ। ਵੀ ਨਾਲੇ ਕੋਈ ਕੰਮ ਇਹਦੇ ਹੁੰਦਾ ਵੀ ਹੈ ਨਹੀਂ ਐਡਾ, ਅਤੇ ਫੇਰ ਉਹ ਕਰਦੇ ਹੈਗੇ। ਜਾਂ ਤਾਂ ਪਹਿਲਾਂ ਖੇਤ ਜਾਓ, ਖੇਤ ਜਾ ਕੇ ਦੇਖੋ ਵੀ ਕਿਵੇਂ ਆ, ਕੀ ਗੱਲਬਾਤ ਆਪਣੀ ਫਸਲਵਾੜੀ ਨੂੰ ਚੈੱਕ ਕਰੋ ਤੜਕੇ ਤੜਕੇ, ਸਾਰਾ ਕੁਛ ਅਟੈਕ ਵੀ ਪਤਾ ਲੱਗਦਾ ਵੀ ਕਿਹੜੀ ਚੀਜ਼ ਦਾ ਅਟੈਕ ਹੈ, ਇਹਨੂੰ ਕੀ ਗੱਲਬਾਤ ਹੈ। ਵੈਸੇ ਐਤਕੀ ਪਰਮਾਤਮਾ ਦੀ ਵੈਸੇ ਮਿਹਰ ਹੈ, ਐਤਕੀ ਮੂੰਗੀਆਂ ਠੀਕ ਨੇ ਬਹੁਤ ਜ਼ਿਆਦਾ, ਪਹਿਲਾਂ ਵਾਲੇ ਸਾਲਾਂ ਨਾਲੋਂ ਬਹੁਤ ਵਧੀਆ ਨੇ ਮੂੰਗੀਆਂ ਐਤਕੀ। ਜੇ ਮੁ ਵਧੀਆ ਜੇ ਚਾਰ ਪੈਸੇ ਐਤਕੀ ਲੋਕਾਂ ਦੇ ਚੰਗੇ ਵੱਟੇ ਜਾਣ। ਜੇ ਇਸ ਲੋਟ ਕਿਸਾਨ ਆਪਣੇ ਤਿੰਨ ਤਿੰਨ ਫਸਲਾਂ ਕਰਨ ਲੱਗ ਗਏ, ਮੂੰਗੀ ਦੀ ਫਸਲ ਮੈਂ ਸਭ ਤੋਂ ਬੈਸਟ ਮੰਨਦਾ। ਚਲੋ ਮੱਕੀ ਤਾਂ ਵਾਹਣ ਦੀ ਤਾਕਤ ਦਿੰਦੀ ਆ, ਪਰ ਮੂੰਗੀ ਦੀ ਫਸਲਾਂ ਮੈਂ ਬੈਸਟ ਮੰਨਦਾ, ਜਿਹਨੇ ਜਿਹਨੇ ਬੀਜੀ ਆ। ਅਤੇ ਕਿਉਂਕਿ ਐਂ ਆ ਵੀ ਮੂੰਗੀ ਵਾਹਣ ਨੂੰ ਨਾਲੇ ਤਾਂ ਤਾਕਤ ਦਿੰਦੀ ਆ ਅਤੇ ਨਾਲੇ ਤਾਕਤ ਦੇਣ ਦੇ ਨਾਲ ਨਾਲ ਨਾਲੇ ਆਪਾਂ ਨੂੰ ਰੁਪਈਏ ਦਿੰਦੀ ਆ, ਨਾਲੇ ਤਾਕਤ ਦਿੰਦੀ ਆ ਵਾਹਣ ਨੂੰ। ਮੂੰਗੀ ਦੀ ਫਸਲ ਲਾਜ਼ਮੀ ਬੀਜਣੀ ਚਾਹੀਦੀ ਆ ਆਪਾਂ ਨੂੰ। ਜੀ ਖੇਤ ਉਹ ਤਾਂ ਛੱਡੋ, ਮੈਨੂੰ ਲੱਗਦਾ ਚਾਚੇ ਦੇ ਤਨਾਲਾ ਖੁੱਲ੍ਹ ਗਿਆ, ਜਿਹੜਾ ਆਪਣੇ ਖੇਤ ਵਿੱਚ ਦੀ ਖਾਲ ਲੰਘਦਾ, ਉਹਨਾਂ ਭਰੀ ਜਾਂਦਾ ਵਾਹਣ। ਚਾਚੇ ਨੂੰ ਹੁਣ ਕੀਤਾ ਫੋਨ, ਕਹਿੰਦਾ ਮੈਂ ਆਉਣਾ ਗਾ। ਫੱਕ ਬੀਜਣ ਦੀ ਸਲਾਹ ਬਣਾਈ ਸੀ ਵੀ ਇੱਥੇ ਥੋੜ੍ਹੇ ਥਾਂ 'ਚ ਫੱਕ ਬੀਜਾਂਗੇ, ਪਰ ਕੰਮ ਟੇਢਾ ਹੋਇਆ ਪਿਆ ਗਾ। ਰਾਤ ਦਨਾਲਾ ਖੁੱਲ੍ਹ ਗਿਆ, ਮੈਨੂੰ ਐਂ ਲੱਗਦਾ ਰਾਤ ਹਨੇਰੀ ਨਾਲ ਉਹਨਾਂ ਨੇ ਮੁੜ ਕੇ ਗੌਰ ਨਹੀਂ ਕੀਤੀ, ਹਨੇਰੀ ਨਾਲ ਰਾਤ ਪੁੜੀਆਂ ਦੇ ਵਿੱਚ ਉਹ ਲੱਗ ਗਿਆ ਹੋਊਗਾ, ਘਾਹ ਫੂਸ ਲੱਗ ਗਿਆ ਹੋਊ, ਉਹਦੇ ਕਰਕੇ ਹੋ ਗਿਆ ਕੰਮ। ਵੈਸੇ ਪਰਮਾਤਮਾ ਦਾ ਸ਼ੁਕਰ ਹੈ, ਜਾਲ ਤਾਂ ਆਪਣਾ ਸਹੀ ਖੜ੍ਹਾ, ਜਾਲ 'ਤੇ ਕੋਈ ਤਾਂ ਨਹੀਂ ਹੋਇਆ, ਜਾਲ ਨੂੰ ਤਾਂ ਕੋਈ ਮੈਨੂੰ ਲੱਗਦਾ ਨਹੀਂ ਨੁਕਸਾਨ ਹੋਇਆ। ਦੇਖਦੇ ਹਾਂ ਬਾਕੀ ਅੰਦਰ ਆਪਾਂ ਖੇਤ ਦੇ ਚੱਲ ਕੇ। ਆਹੀ ਚੀਜ਼ ਦਾ ਸਭ ਤੋਂ ਬੈਸਟ ਰੋਲ ਹੁੰਦਾ ਬਈ, ਵੀ ਧਿਆਨ ਰੱਖਣਾ ਜ਼ਰੂਰੀ ਹੈ। ਪੰਪੀ ਵੀ ਚੱਲੀ ਜਾਂਦੀ ਇੱਧਰ, ਮਤਲਬ ਮੱਕੀ 'ਚ ਚੱਲਦੀ ਇਹਨਾਂ ਦੇ। ਜੇ ਆਪਾਂ ਆਹ ਚੀਜ਼ਾਂ ਦਾ ਵੀ ਖਿਆਲ ਰੱਖਾਂਗੇ ਤਾਂ ਵਧੀਆ ਰਹਾਂਗੇ, ਕਿਉਂਕਿ ਜਦੋਂ ਆਪਾਂ ਖੇਤ ਤੜਕੇ ਗੇੜਾ ਮਾਰਦੇ ਹਾਂ ਪਤਾ ਲੱਗਦਾ ਰਹਿੰਦਾ ਵੀ ਕੀ ਗੱਲਬਾਤ ਆ ਕੀ ਨਹੀਂ। ਆਪਣੇ ਵੈਸੇ ਪਰਮਾਤਮਾ ਦਾ ਬਹੁਤ ਬਈ ਮਿਹ ਮਿਹਰ ਆ ਗਈ ਵੀ ਆਪਣੇ ਕੋਈ ਕਿਸੇ ਚੀਜ਼ ਨੂੰ ਕੋਈ ਨੁਕਸਾਨ ਹੋਇਆ ਨਹੀਂ ਗਾ ਹਾਲੇ ਤੱਕ। ਆਪਣੇ ਸਾਰਾ ਵਧੀਆ ਖੜ੍ਹਾ, ਭਿੰਡੀਆਂ ਸਭ ਕੁਝ ਠੀਕ ਖੜ੍ਹਾ। ਬਹੁਤ ਰਾਤ ਬਹੁਤ ਜ਼ਿਆਦਾ ਹਨੇਰੀ ਸੀ, ਕਿਉਂਕਿ ਮੈਨੂੰ ਐਂ ਹੋ ਰਿਹਾ ਸੀ ਮੈਂ ਮੈਂ ਕੱਲ੍ਹ ਪਾਣੀ ਲਾਇਆ ਗਾ ਅਤੇ ਹਨੇਰੀ ਵੀ ਇੰਨੀ ਨਹੀਂ ਆਈ ਜ਼ਿਆਦਾ ਹੈ ਵੀ ਕਿਤੇ ਕੰਮ ਟੇਢਾ ਨਾ ਹੋ ਜਾਵੇ। ਕੱਲ੍ਹ ਆਪਾਂ ਪਾਣੀ ਨਾਲ ਭਰੀਆਂ ਨੇ ਸਾਰੀ ਸਬਜ਼ੀ ਅਤੇ ਮੈਂ ਕਿਹਾ ਕਿਤੇ ਸਬਜ਼ੀ ਖਰਾਬ ਨਾ ਹੋ ਜੇ। ਕੱਲ੍ਹ ਸਾਰਾ ਕੁਛ ਰਮਾਤਾ ਸੀ, ਚੌਲੇ ਹੋ ਗਏ, ਹੋ ਗਿਆ। ਆਪਾਂ ਨਵੀਂ ਸਬਜ਼ੀ ਲਈ ਹੈ ਜਿਹੜੀ, ਪਰਮਾਤਮਾ ਦਾ ਸ਼ੁਕਰ ਹੈ ਵੀ ਗਵਾਰਾ ਨਿਕਲਣ ਲੱਗ ਗਈ ਹੈ। ਪਰਮਾਤਮਾ ਦੀ ਮਿਹਰ ਹੈ, ਵਧੀਆ ਸ਼ੁਕਰ ਹੈ ਪਰਮਾਤਮਾ ਦਾ ਵੀ ਆਪਣਾ ਸਾਰਾ ਕੁਛ ਹਰਾ ਹੋਈ ਜਾਂਦਾ ਵਧੀਆ। ਤੇ ਹਲੇ ਕੱਦੂ ਤੋਰੀਆਂ ਨਹੀਂ ਹੋਈਆਂ ਹੈਗੀਆਂ, ਮੈਨੂੰ ਲੱਗਦਾ ਵੀ ਕੱਲ੍ਹ ਤੱਕ ਸ਼ਾਇਦ ਪਰਮਾਤਮਾ ਮਿਹਰ ਕਰ ਦੇ। ਜਾਲ ਦੀ ਸਭ ਤੋਂ ਵੱਡਾ ਫਿਕਰ ਸੀ, ਜਾਲ ਸੈੱਟ ਹੈ। ਵੈਸੇ ਆਪਾਂ ਜਾਲ ਨੂੰ ਖਿੱਚਾਂ ਵੀ ਬਹੁਤ ਚੰਗੀਆਂ ਦਿੱਤੀਆਂ ਹੋਈਆਂ ਨੇ, ਵੀ ਖਿੱਚਾ ਆਪਾਂ ਐਂ ਨਹੀਂ ਹੈਗਾ ਵੀ ਜਾਲ ਐਵੇਂ ਚੱਪਕ ਚੁੱਪਕ ਜਾਊਗਾ ਕਿਧਰੇ। ਤੇ ਚਲੋ ਪਰਮਾਤਮਾ ਦਾ ਬਾਹਲਾ ਵੱਡਾ ਸ਼ੁਕਰ ਹੈ, ਕਿਉਂਕਿ ਬਹੁਤ ਡਰ ਹੋ ਜਾਂਦਾ ਬਾਈ ਕੀਤੀ ਹੋਈ ਮਿਹਨਤ ਨੂੰ ਬਾਈ ਜੇ ਖਰਾਬ ਹੋ ਜੇ ਨਾ ਕਦੇ ਹਨਾ, ਤਾਂ ਫਿਰ ਮਨ ਨੂੰ ਯਾਰ ਦਿਲ ਨਹੀਂ ਲੱਗਦਾ ਆਪਣਾ ਖੇਤ। ਤੇ ਚਲੋ ਸ਼ੁਕਰ ਹੈ ਵੀ ਜਾਲ ਸਹੀ। ਜੇ ਖੇਤ ਕੰਮ ਹੋਵੇ ਚਾਹੇ ਕੋਈ ਨਾ ਹੋਵੇ, ਕਹਿੰਦੇ ਸਾਡਾ ਮੇਰਾ ਚਾਚਾ ਫੌਜੀ ਤੜਕੀ ਖੇਤ ਹੀ ਹੁੰਦਾ। ਉਹ ਫਿਰਦਾ ਚੋਬਰ ਮੂੰਗੀ ਦੇ ਵਿੱਚ ਗੇੜੇ ਮਾਰਦਾ ਫਿਰਦਾ, ਮੂੰਗੀ ਬੀਜ ਕੇ ਸਾਰੇ ਵਾਹਣ 'ਚ। ਤੇ ਮੈਨੂੰ ਵੀ ਵਧੀਆ ਲੱਗਦਾ ਇਹ ਕੰਮ। ਮੂੰਗੀ ਉਹ ਜਿਹੜਾ ਆਪਣਾ ਸਾਰਾ ਆਹ ਜਿੰਨਾ ਵਾਹਣ ਹੈ, ਇਹ ਸਾਰਾ ਚਾਚੇ ਨੇ ਆਪਣੇ ਨੇ ਮੂੰਗੀ ਦਾ ਬੀਜ ਰੱਖਿਆ। ਤੇ ਮੂੰਗੀ ਹੈ ਵੀ ਬੈਸਟ ਚੀਜ਼ ਆ, ਜਿੱਥੋਂ ਜਿੱਥੋਂ ਤੁਹਾਨੂੰ ਹਰਿਆਈ ਹਰਿਆਈ ਦਿਖ ਰਹੀ ਹੈ, ਸਾਰੀ ਮੂੰਗੀ ਆ। ਝੋਨੇ ਤੋਂ ਪਹਿਲਾਂ ਮੂੰਗੀ ਮੈਂ ਕਹਿੰਦਾ ਬੈਸਟ ਹੈ, ਸਭ ਤੋਂ ਸਭ ਤੋਂ ਬੈਸਟ ਚੀਜ਼ ਹੈ ਮੂੰਗੀ। ਕਿਉਂ ਆਇਆ ਵੀ ਮੂੰਗੀ ਨਾਲ ਆਪਣੇ ਚਾਰ ਪੈਸੇ ਵਧੀਆ ਵੱਟੇ ਜਾਂਦੇ ਹੈਗੇ। ਤੇ ਇੱਧਰ ਆਪਣੇ ਮੰਮੀ ਡੈਡੀ ਪਾਣੀ ਪੂਣੀ ਪੀ ਕੇ ਹੁਣ ਦੁਬਾਰੇ ਫੇਰ ਚੱਕਦੇ ਆ ਆਪਣੇ ਹਥਿਆਰ। ਖੋਲ ਡੈਡੀ ਕੋਠਾ। ਉਧਰੋਂ ਤਾਂ ਸਬਜ਼ੀ ਅਸੀਂ ਤੋੜ ਲਏ ਤੇ ਹੁਣ ਹੁਣ ਇੱਧਰੋਂ ਮੈਂ ਤੇ ਮੰਮੀ ਤਾਹਾਂ ਤੋਂ ਤੋੜਾਂਗੇ ਸਬਜ਼ੀ, ਇੱਧਰੋਂ ਤੋਰੀਆਂ ਤੂਰੀਆਂ। ਤੇ ਹੁਣ ਆਪਾਂ ਇਹ ਸਬਜ਼ੀ ਨੂੰ ਥੋੜੇ ਦਿਨਾਂ ਲਈ ਰੱਖਾਂਗੇ ਬਸ, ਉਸ ਤੋਂ ਬਾਅਦ ਇਹਨੂੰ ਅੱਜ ਪਾਉ ਮੈਂ ਇੱਕ ਦਿਨ ਚ ਬਸ ਬੀਜਦਾ ਛੱਬੀ ਦੀ। ਛੱਬੀ ਆਪਾਂ ਥੋੜਾ ਗੇਤਾ ਲਾਉਣੇ ਹੁੰਦੇ, ਕਿਉਂਕਿ ਗਾਹਾਂ ਹੀ ਫਿਰ ਬਾਹਰ ਨੂੰ ਗੇਤਾ ਵਿਹਲਾ ਕਰਾਂਗੇ। ਤੇ ਬਸ ਆਪਾਂ ਇੱਕ ਅੱਧੇ ਦਿਨ ਤੱਕ ਕਰਦੇ ਆ ਇਹਦਾ ਕੰਮ। ਆ ਇਹਨੂੰ ਫਿਰ ਆਹ ਬੱਲਾਂ ਇੱਧਰਲੀਆਂ ਤੋਰੀਆਂ ਤੋਰੀਆਂ ਰੱਖ ਲਾਂ, ਇਹਦਾ ਤੇ ਲਾਂਘਾ ਰੱਖਦਾ ਧੁਰ ਤੋਂ ਧੁਰ। ਤੇ ਪਰਾਂ ਇੱਧਰੋਂ ਕੱਦੂ ਕੁੱਦੂ ਆਪਾਂ ਸਾਰੇ ਇਹਨਾਂ ਨੂੰ ਇੱਕ ਅੱਧੇ ਦਿਨ ਚ ਬਸ ਕਰਦੇ ਆ, ਹੁਣ ਸਮਾਪਤੀ ਵੱਲ ਲੈ ਕੇ ਜਾਂਦੇ ਹਾਂ। ਕਿਉਂ ਨਵੇਂ ਕੱਦੂ ਲਾ ਤੇ ਆਪਾਂ, ਤੇ ਹੁਣ ਐਡਾ ਗਾਹਾਂ ਛੱਬੀ ਥੋੜ੍ਹੀ ਗੇਤੀ ਲਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹਦੇ ਨਾਲ ਆਏ ਆ ਵੀ ਛੱਬੀ ਛੇਤੀ ਆ ਜਾਏ ਤੇ ਗਾਹਾਂ ਆਪਾਂ ਸਬਜ਼ੀ ਗੇਤੀ ਲਾ ਦਈਏ, ਕਿ ਨਹੀਂ ਮੰਮੀ? ਫਿਰ ਗਾਹਾਂ ਵੀ ਆਪਾਂ ਨੂੰ ਸਬਜ਼ੀ ਗੇਤੀ ਚਾਹੀਦਾ। ਤੇ ਆਹ ਆਪਣੀ ਮੰਮੀ ਸਾਰੀ ਜਾਣਦੇ ਆ ਹੁਣ ਤਾਂ ਲਗਭਗ ਇਹਨੂੰ ਦੂਰ ਤੱਕ ਜਾਣਨ ਲੱਗ ਗਏ ਲੋਕ। ਹੈਂ ਚਾਚਾ ਫੌਜੀ ਨੇ ਤਾਂ ਜਮਾਂ ਫਿਰ ਮੂੰਗੀ ਦੇ ਵਿੱਚ ਪੂਰਾ ਉਹ ਕਰਿਆ ਪਿਆ ਕੰਮ, ਰੁੱਝਿਆ ਫਿਰਦਾ ਮੂੰਗੀ ਦੇ ਵਿੱਚ। ਇੱਕ ਇਹਦੀ ਫੋਟੋ, ਚਾਚੇ ਦੀ ਫੋਟੋ ਤੇ ਫੋਟੋ ਖਿੱਚ ਕੇ ਲਾਉਣੀ ਆ ਮੂੰਗੀ ਦੇ ਨਾਲ ਵੀ ਮੂੰਗੀ ਵਾਲਾ ਸਪੈਸ਼ਲ ਬੰਦਾ ਇਹ, ਕਈ ਸਾਲਾਂ ਤੋਂ ਮੂੰਗੀ ਬੀਜ ਰਿਹਾ। ਚਲੋ ਫਿਰ ਪਾਪਾ ਮੰਮੀ ਤੁਸੀਂ ਉਧਰ ਤੋੜ ਲਓ, ਆਪਾਂ ਆਪਾਂ ਉਧਰ ਤੋੜ ਲਿਆ ਤੇ ਮੈਂ ਤੇ ਮੰਮੀ ਤਾਂ ਤੋਂ ਤੋੜ ਲੈਣੇ, ਤੋੜਦੇ ਆ ਫਿਰ। ਮੈਂ ਤਾਂ ਚੱਲਿਆ ਭਾਈ ਖੇਤ ਨੂੰ ਹੁਣ, ਕਿਉਂਕਿ ਅੱਜ ਬੀ ਸੋਸ਼ਲ ਵਾਲੇ ਆਏ ਹੋਏ ਹੈਗੇ। ਬੀ ਸੋਸ਼ਲ ਵਾਲੇ ਮੂਹਰੇ ਜਾਈ ਜਾਂਦੇ ਗੱਡੀ ਲੈ ਕੇ, ਤੇ ਉੱਥੇ ਅੱਜ ਸਾਡੇ ਨਾਲ ਕਰਨਗੇ ਗੱਲਾਂ ਬਾਤਾਂ। ਤੇ ਉੱਥੇ ਆਪਾਂ ਖੇਤ ਅੱਜ ਉਹਨਾਂ ਨਾਲ ਕਰਦੇ ਆ ਫਿਰ ਦਿਲ ਦੀਆਂ ਗੱਲਾਂ। ਉਹ ਉਹ ਕਹਿੰਦੇ ਵੀ ਵੀਡੀਓ ਕਰਨਾ ਹੈ। ਵੀਡੀਓ ਤਾਂ ਆਪਣਾ ਵੈਸੇ ਸਾਰੇ ਹੀ ਕਰਨ ਆਏ ਸੀ ਬਈ, ਘੈਂਟ ਪੰਜਾਬੀ ਵਾਲੇ ਵੀ ਕਰ ਗਏ ਸੀ, ਸਪੋਕਸਮੈਨ ਵਾਲੇ ਵੀ ਆਏ ਸੀਗੇ ਤੇ ਸਭ ਤੋਂ ਪਹਿਲਾਂ ਡੀ ਵੀ ਐਲ ਆਏ ਸੀ, ਡਿਸਕਵਰ ਬਾਈ ਲੈਂਗ ਵਾਲੇ, ਤੇ ਹੋਰ ਵੀ ਕਈ ਚੈਨਲ ਵਾਲੇ ਕਰ ਗਏ ਬਈ, ਪੰਜਾਬ ਪੈਦਾਵਾਰ ਵਾਲਾ ਵੀ ਆਇਆ ਸੀ ਬਾਈ। ਸਾਰੇ ਬਈ ਬਹੁਤ ਸਪੋਰਟ ਕਰ ਰਹੇ ਆ ਬਈ ਸਾਰੇ ਬੰਦਾ। ਮੈਂ ਤਾਂ ਕਹਿਣਾ ਵੀ ਤੁਹਾਡੇ ਕਰਕੇ ਹੋਇਆ ਬਈ ਇਹ ਸਭ ਕੁਝ, ਜੇ ਤੁਸੀਂ ਸਾਡੇ ਨਾਲ ਖੜੇ ਤਾਂ ਇੰਨਾ ਕੁਝ ਹੋਇਆ ਹਨਾ ਮੰਮੀ, ਤੇ ਨਹੀਂ ਸਾਨੂੰ ਇਹ ਚੀਜ਼ਾਂ ਕਿੱਥੇ ਮਿਲਦੀਆਂ ਸੀ ਬਾਈ ਦੇਖਣ ਨੂੰ। ਜੇ ਤੁਸੀਂ ਨਾਲ ਖੜ ਗਏ ਤਾਂ ਸਭ ਕੁਝ ਫਿਰ ਮਿਲ ਗਿਆ। ਸਾਰੇ ਵੀਰਾਂ ਦਾ ਬਈ ਮੈਂ ਦਿਲ ਤੋਂ ਧੰਨਵਾਦ ਕਰਦਾ ਤੇ ਆਪਾਂ ਖੇਤ ਚੱਲਦੇ ਆਂ ਤੇ ਉੱਥੇ ਅੱਜ ਉਹਨਾਂ ਨਾਲ ਕਰਦੇ ਆਂ ਫਿਰ ਗੱਲਾਂ ਬਾਤਾਂ। ਘਰੇ ਹੁਣ ਮੰਮੀ ਕਰੀ ਜਾਂਦੀ ਚਾਹ ਪਾਣੀ ਦਾ ਇੰਤਜ਼ਾਮ, ਬਰਫੀ ਬੁਰਫੀ ਲਾ ਲਈ ਆ ਮੰਮੀ ਨੇ ਤੇ ਹੁਣ ਬਾਈਆਂ ਨੂੰ ਉਹ ਬੀਜ ਸੋਸ਼ਲ ਵਾਲਿਆਂ ਨੂੰ ਪਿਆਵਾਂਗੇ ਚਾਹ ਪਾਣੀ, ਕਿਉਂਕਿ ਟਾਈਮ ਵਾਹਵਾ ਲੱਗ ਗਿਆ ਸਾਨੂੰ ਉੱਥੇ। ਲੱਗ ਗਿਆ ਮੰਮੀ ਡੂਢ ਘੰਟਾ ਨਾ, ਡੂਢ ਘੰਟਾ ਲੱਗ ਗਿਆ ਉਹ ਲਗਭਗ।
ਹੂੰ। ਆਪਾਂ ਗਏ ਸੀ ਡੂਢ ਵਜੇ, ਕੈ ਵੱਜ ਗਏ ਹੁਣ?
ਹਾਂ ਹੈਂ
ਕੈ ਵੱਜ ਗਏ? ਡੂਢ ਵਜੇ ਗਏ ਸੀ।
ਹਾਂ, ਡੂਢ ਵਜੇ ਗਏ ਸੀ ਮੰਮੀ, ਤਿੰਨ ਤੋਂ ਉੱਤੇ ਹੋ ਗਿਆ ਟਾਈਮ। ਤੇ ਮੈਂ ਤੇ ਮੰਮੀ ਪਹਿਲਾਂ ਆ ਗਏ ਤੇ ਅਸੀਂ ਅੱਗੇ ਜਾ ਕੇ ਕਰ ਲਈ ਵੀ ਇੰਤਜ਼ਾਮ, ਹੁਣ ਚਾਹ ਪਾਣੀ ਪਿਆਵਾਂਗੇ ਬਾਈਆਂ ਨੂੰ। ਤੇ ਉਹ ਮੰਮੀ ਡੈਡੀ ਉਹਨਾਂ ਨਾਲ ਹੀ ਆ ਰਿਹਾ ਬਾਈ, ਅੱਗੇ ਗੱਡੀ ਤੇ ਗਿਆ ਗਿਆ ਸੀ। ਤੇ ਹੁਣ ਅਸੀਂ ਮੈਂ ਕਿਹਾ ਪਹਿਲਾਂ ਜਾ ਕੇ ਚੱਲ ਕਰ ਲਈਏ ਪ੍ਰਬੰਧ, ਚਾਹ ਚੂਹ ਕਰ ਲਈ ਮੰਮੀ, ਮੈਂ ਤੇ ਮੰਮੀ ਜਾ ਕੇ ਅਸੀਂ ਪਹਿਲਾਂ ਹੀ ਆ ਗਏ। ਤੇ ਉੱਥੇ ਬਾਈ ਸ਼ੋਟ ਸ਼ੂਟ ਲਈ ਜਾਂਦੇ ਸੀਗੇ ਹਲੇ, ਤੇ ਹੁਣ ਆ ਆ ਜਾਂਦੇ ਬਾਈਆਂ ਨੂੰ ਘਰੇ, ਫਿਰ ਬਾਈਆਂ ਦੀ ਨੂੰ ਪਿਆਉਣੇ ਆ ਚਾਹ ਪਾਣੀ। ਕਿਵੇਂ ਲੱਗਿਆ ਅੱਜ ਹੈਂ?
ਹੂੰ। ਜਿੱਦ ਵੱਧ ਜਾਣੇ ਹੁੰਦੇ, ਵੱਧ ਬਰਫੀ ਲਿਆਇਆ ਕਰੋ।
ਮੈਂ ਕਿਹਾ ਅੱਜ ਤੈਨੂੰ ਕਿਵੇਂ ਲੱਗਿਆ ਮੰਮੀ ਜਦੋਂ ਤੇਰੀ ਉਹ ਕਰਨ ਵੀਡੀਓ ਕਰਨ ਆਏ ਆ?
ਵਧੀਆ ਲੱਗਿਆ।
ਹੁਣ ਮੰਮੀ ਸਾਨੂੰ ਕਿੰਨੀ ਖੁਸ਼ੀ ਹੁੰਦੀ ਆ ਵੀ ਜਦੋਂ ਹੁਣ ਤੁਹਾਡੇ ਕੋਲ ਦੂ- ਦੂਜੇ ਤੀਜੇ ਦਿਨ ਉਹ ਆਇਆ ਰਹਿੰਦਾ ਕੋਈ ਨਾ ਕੋਈ ਚੈਨਲ ਵਾਲਾ।
ਹਾਂ।
ਕਦੇ ਮੰਮੀ ਤੋਂ ਦੇਖ ਲਾ ਕੋਈ ਜਾਣਦਾ ਵੀ ਹੁੰਦਾ ਸੀ, ਤੇ ਹੁਣ ਮੰਮੀ ਕਿੰਨੀ ਖੁਸ਼ੀ ਹੁੰਦੀ ਹੈ।
ਹੂੰ। ਵਾਧੂ।
ਹਾਂ, ਹੁਣ ਦੇਖ ਲਾ ਬਈ ਮੇਰੇ ਮੰਮੀ ਡੈਡੀ ਨੂੰ ਮੈਨੂੰ ਲੱਗਦਾ ਦੋ ਕਰੋੜ ਲੋਕ ਤਾਂ ਯਾਰ ਸਾਡੀ ਇੰਸਟਾਗ੍ਰਾਮ ਤੇ ਵੀਡੀਓ ਦੇਖ ਲੈਂਦੇ, ਦੋ ਕਰੋੜ ਤੋਂ ਵੱਧ ਤਾਂ ਮਹੀਨੇ ਦੇ ਵਿੱਚ ਲਗਭਗ, ਤੇ ਉਹ 'ਤੇ ਵੀਹ ਮਿਲੀਅਨ ਚੱਲ ਜਾਂਦਾ ਸਾਡਾ ਡੈਸ਼ਬੋਰਡ ਦੱਸਦਾ ਗਾ। ਤੇ ਮੇਰੀ ਮੰਮੀ ਦੇ ਬਹੁਤ ਦੂਰ ਤੱਕ ਜਾਣਨ ਲੱਗ ਗਏ ਲੋਕ, ਜਦੋਂ ਕੈਨੇਡਾ ਅਮਰੀਕਾ 'ਚੋਂ ਫੋਨ ਲਾਉਂਦੇ ਨੇ ਯਾਰ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਅੱਜ ਵੀ ਮੈਨੂੰ ਕਈ ਫੋਨ ਆਏ ਤਾਂ ਮ- ਇੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਮੈਨੂੰ ਆਪ ਖੁਦ ਨੂੰ ਵੀ ਚੱਲ ਮੇਰੇ ਮੰਮੀ ਡੈਡੀ ਨੂੰ ਦੇਖੋ ਨਾ ਵਿਚਾਰਿਆਂ ਨੂੰ, ਇਹਨਾਂ ਨੇ ਕਿਹੜਾ ਕਦੇ ਉਹ ਕਰੇ ਸੀ। ਸੋਸ਼ਲ ਮੀਡੀਆ ਇੱਕ ਅਜਿਹੀ ਚੀਜ਼ ਆ ਦੇਖਾ ਜਿਹਦੇ ਕਰਕੇ ਮੇਰੇ ਮੰਮੀ ਡੈਡੀ ਨੂੰ ਬਹੁਤ ਦੂਰ ਤੱਕ ਲੋਕ ਜਾਣਨ ਲੱਗ ਗਏ ਨਾ ਵਾ।
ਹੂੰ।
ਤੇ ਮੇਰੀ ਮੰਮੀ ਨਾਲ ਜਦੋਂ ਗੱਲ ਕਰਦੇ ਆ, ਮੈਂ ਉਹਦੇ ਕੋਲ ਇੰਗਲੈਂਡ ਜਾਂਦਾ ਫੋਨ ਆ ਜਾਂਦਾ, ਮੇਰੀ ਮੰਮੀ ਵਿਚਾਰੀ ਕਹਿੰਦੀ ਇੰਨੀ ਦੂਰੋਂ ਵੀ ਫੋਨ ਆ ਜਾਂਦਾ। ਤੇ ਉਹਦੇ ਨਾਲ ਗੱਲ ਕਰਾਈ ਗਈ ਦੀ, ਇਹਨੂੰ ਕਹਿ ਵੀ ਤੈਨੂੰ ਮਿਲਣ ਆਉਣਾ ਗਾ ਆਂਟੀ, ਐਂ ਕਰਨਾ ਗਾ। ਹਾਂ, ਤੇ ਮੈਂ ਕਹਿੰਦਾ ਮੈਂ ਚੱਲ ਵਧੀਆ ਗੱਲ ਆ। ਹੁਣ ਮੇਰੀ ਮੰਮੀ ਨੂੰ ਬਹੁਤ ਜਾਣੇ ਘਰੇ ਬਈ ਜਦੋਂ ਆਉਂਦੇ ਵੀ ਆ ਤੇ ਪੁੱਛ ਵੀ ਲੈਂਦੇ ਆ ਵੀ ਹਾਂ ਮੈਨੂੰ ਫੋਨ ਲਾਉਂਦੇ, ਮਾਤਾ ਕਿਵੇਂ ਹੋ ਤੁਸੀਂ, ਕਿਵੇਂ ਹੋ, ਠੀਕ ਆ। ਇਹ ਚੀਜ਼ਾਂ ਬਈ ਬਹੁਤ ਦੇਖੋ, ਇਹ ਚੀਜ਼ਾਂ ਪੈਸੇ ਨਾਲ ਨਹੀਂ ਕਦੇ ਵੀ ਖਰੀਦੀਆਂ ਜਾ ਸਕਦੀਆਂ। ਇਹ ਚੀਜ਼ਾਂ ਪਿਆਰ ਲੋਕਾਂ ਦਾ ਵੀ ਜੇ ਆਪਾਂ ਚੰਗੇ ਕੰਮ ਕਰਾਂਗੇ ਤਾਂ ਵਧੀਆ ਨਾ ਮੰਮੀ, ਫੇਰ ਹੀ ਲੋਕਾਂ ਦਾ ਪਿਆਰ ਮਿਲੂਗਾ। ਤੇ ਆਪਾਂ ਨੂੰ ਵਧੀਆ ਵੀ ਪਿਆਰ ਬਹੁਤ ਵਧੀਆ ਮਿਲ ਰਿਹਾ। ਚਲੋ ਧੰਨਵਾਦ ਆ ਬਈ ਸਾਰੇ ਵੀਰਾਂ ਦਾ ਜਿਹੜੇ ਸਾਨੂੰ ਇੰਨਾ ਪਿਆਰ ਕਰ ਰਹੇ ਆ। ਆਉਣ ਦੇ ਆਓ ਜਾਂਦਾ ਬਾਈਆਂ ਨੂੰ ਤੇ ਫਿਰ ਉਹਨਾਂ ਦੇ ਪਿਆਉਣੇ ਆ ਚਾਹ ਪਾਣੀ। ਡੈਡੀ ਵਰਗੇ ਵੀ ਆ ਗਿਆ ਬਸ ਗੱਡੀ ਤੇ, ਤੇ ਬਾਈ ਆ ਗਿਆ ਬੀ ਸੋਸ਼ਲ ਵਾਲੇ, ਤੇ ਪਿਆਉਣੇ ਆ ਬਸ ਹੁਣ ਅੰਦਰ ਬਿਠਾਉਣੇ ਆ ਬਾਈਆਂ ਨੂੰ ਤੇ ਪਿਆਉਣੇ ਆ।
ਵਧੀਆ ਲੱਗਿਆ ਪੂਰਾ ਫੁੱਲ, ਪੂਰਾ ਵਧੀਆ।
ਹੈਂ ਬਾਪੂ ਮੇਰਾ ਪੂਰਾ ਖੁਸ਼ ਆ ਬਾਈ, ਅੱਜ ਬਾਪੂ ਦੀ ਵੀਡੀਓ ਬਣਵਾਤੀ ਦੁਬਾਰੇ ਫੇਰ। ਅੱਜ ਬੀ ਸੋਸ਼ਲ ਵਾਲੇ ਆਏ ਸੀ
ਹੋਰ ਪਈ ਹੈ?
ਤੇ ਬਾਪੂ ਨੂੰ ਚਾਹ ਪਿਆ ਕੇ ਹੁਣ ਬਾਪੂ ਨੂੰ ਫਿਰ ਮਾਨਸਾ ਛੱਡ ਕੇ ਆਉਣਾ ਮੈਂ।
ਕਿਉਂ?
ਚਾਹ ਛੱਡੀ ਹੋਈ ਮੰਮੀ ਤੋਂ ਸੱਚੀ?
ਹਾਂ, ਹੋਰ ਉਹ ਬਰਫੀ ਲਈ ਉਹ ਚੱਕ
ਤੇ ਬਾਪੂ ਨੂੰ ਚਾਹ ਪਿਆ ਕੇ ਬਈ ਆਪਾਂ ਮਾਨਸਾ ਛੱਡ ਕੇ ਆਉਣੇ ਆ।
ਨਾਲੇ ਚੱਕ ਲਈ ਇੱਕ ਬਰਫੀ ਤੇ ਖਾਣੀ।
ਤੇ ਖਾ ਲਓ ਬਰਫੀ ਬੁਰਫੀ। ਤੇ ਅੱਜ ਕੁੜੀਆਂ ਦੀਆਂ ਗੁਲਾਬ ਜਾਮੁਨ ਲੈ ਜੀ ਕੋਈ ਨਾ।
ਦੋ ਗੁਲਾਬ ਜਾਮਣ ਲੈ ਜਾਂਦੇ ਕੁੜੀ ਨੂੰ।
ਮਾਂ ਮੇਰੀ ਕੱਢੀ ਨੇ ਚੌਲੇ ਕੰਮ।
ਪੌਣੇ ਚਾਰ ਹੋ ਗਏ, ਪੌਣੇ ਚਾਰ।
ਹੂੰ ਪੌਣੇ ਚਾਰ ਹੋ ਗਏ ਹੋਰ।
ਹੋਰ
ਕਿਉਂ ਪਾਪਾ, ਖੁਸ਼ ਆ ਅੱਜ ਪੂਰਾ?
ਬਾਕੀ ਫੇਰ ਨਹੀਂ ਲੈ ਚੱਕ
ਕਦੇ ਬਈ ਮੇਰੇ ਬਾਪੂ ਨੂੰ ਤੂੰ ਦੇਖ ਲਾ, ਮੇਰਾ ਬਾਪੂ ਨਰੇਗਾ ਦੇ ਵਿੱਚ ਕੰਮ ਕਰਦਾ ਹੁੰਦਾ ਸੀ ਤੇ ਅੱਜ ਮੇਰੇ ਬਾਪੂ ਨੂੰ ਦੁਨੀਆ ਜਾਣਦੀ ਹੈ। ਘੱਟੋ ਘੱਟ ਮੈਂ ਬਹੁਤ ਨਜਾਇਜ਼ ਬੰਦੇ ਹੀ ਮੇਰੇ ਬਾਪੂ ਨੂੰ ਜਾਣਦੇ। ਹੁਣ ਜਦੋਂ ਉੱਥੇ ਆ ਕੇ ਮੇਰੇ ਬਾਪੂ ਨੂੰ ਪੁੱਛਦੇ ਆ, ਬਾਪੂ ਦੇ ਪੈਰੀ ਹੱਥ ਲਾਉਂਦੇ, ਬਾਪੂ ਨੂੰ ਬੁਲਾਉਂਦੇ ਆ, ਠੀਕ ਆ, ਚੰਗਾ ਸਮਝਦੇ ਆ, ਠੀਕ ਆ। ਵੱਡੇ ਵੱਡੇ ਲੋਕ ਆ ਕੇ ਬਾਪੂ ਦੇ ਪੈਰੀ ਹੱਥ ਲਾਉਂਦੇ, ਮੈਨੂੰ ਬਹੁਤ ਦਿਲ ਨੂੰ ਸਕੂਨ ਮਿਲਦਾ। ਕਿਉਂ ਬਾਪਾ, ਹੁਣ ਕਿਵੇਂ ਹੈਗਾ ਕੰਮ?
ਪੂਰਾ ਵਧੀਆ।
ਪੂਰਾ ਵਧੀਆ ਹੁਣ ਹੋ ਗਿਆ, ਪੂਰਾ ਸੌਖਾ ਬਾਪੂ ਤੋਂ।
ਖਾ ਲੈ।
ਕੰਮ ਵੀ ਬਹੁਤ ਸਾਰਾ ਦਿਨ ਬਹੁਤ ਜ਼ਿਆਦਾ ਰਿਹਾ, ਕਿਉਂਕਿ ਅੱਜ ਚੈਨਲ ਵਾਲਿਆਂ ਨੇ ਆਇਆ ਕਰਕੇ ਕੰਮ ਉੱਤੋਂ ਦੀ ਰਿਹਾ। ਹੁਣ ਇੱਧਰਲੇ ਪਾਸੇ ਵੀ ਜਿਹੜਾ ਕੰਮ ਮਾੜਾ ਮੋਟਾ ਰਹਿੰਦਾ ਸੀ ਤੇ ਉਹ ਕਰਕੇ ਹੁਣ ਦੂਜੇ ਖੇਤ 'ਚ ਖੇਤ ਚੱਲਦੇ ਆਂਗੇ। ਇੱਥੋਂ ਚੱਕਦਾ ਕਾਗਜ਼ ਕੂਜ ਅੱਜ ਮਲਚਿੰਗ ਸੀਟ ਵਾਲਾ, ਆਪਾਂ ਮਲਚਿੰਗ ਵਾਲਾ ਸਾਰਾ ਕਾਗਜ਼ ਕਰਕੇ ਚੱਕ ਕੇ ਇਕੱਠਾ ਕਰਤਾ ਤੇ ਜਿਹੜਾ ਮਾੜਾ ਮੋਟਾ ਬੱਲਾਂ 'ਚ ਵਾਲੇ ਸੁੱਕੇ ਸੀ ਉਹਨਾਂ ਨੂੰ ਲਾਤੇ ਅੱਗ। ਤੇ ਹੁਣ ਆਹ ਵਾਹਣ ਵੀ ਆਪਾਂ ਕਰ ਲਿਆ ਖਾਲੀ, ਜਿਹੜੇ ਗੇਤੇ ਕੱਦੂਆਂ ਵਾਲਾ ਸੀ। ਤੇ ਹੁਣ ਇਹਦੇ 'ਚ ਦੁਬਾਰੇ ਸਬਜ਼ੀ ਲਾਵਾਂਗੇ, ਕਿਉਂਕਿ ਜਦੋਂ ਸਾਡੇ ਕੋਲ ਦੂਜੀ ਸਬਜ਼ੀ ਚੱਲ ਪੈਂਦੀ ਆ, ਜਿਵੇਂ ਹੁਣ ਇੱਕ ਕੱਦੂ ਖਤਮ ਕਰਤਾ ਸੀ, ਦੂਜੀ ਚੱਲ ਪਈ ਆਪਣੇ ਕੋਲੇ, ਫਿਰ ਆਪਾਂ ਦੂਜੀ ਨੂੰ ਸਮਾਪਤੀ ਕਰ ਦਿੰਦੇ ਆ ਵੀ ਜਿਹੜੀ ਜਿਵੇਂ ਹੁਣ ਰੇਟ ਨਹੀਂ ਹੈਗਾ ਕੱਦੂ ਦਾ, ਤੁਹਾਨੂੰ ਪਤਾ ਵੀ ਹੁਣ ਹਾਲੇ ਵੀਹ ਪੱਚੀ ਦਿਨ ਹੋਰ ਨਹੀਂ ਰੇਟ ਚੜ੍ਹਦਾ। ਤੇ ਹੁਣ ਆਪਣੇ ਆਹ ਕੱਦੂ ਆ ਜਿਹੜੇ, ਇਹਨਾਂ ਨੇ ਫਲ ਦੇਣਾ ਸਟਾਰਟ ਕਰਤਾ ਤੇ ਇਹ ਨਵੇਂ ਲਾਏ ਸੀ ਆਪਾਂ, ਇਹਨਾਂ ਨੇ ਫਲ ਦੇਣਾ ਸਟਾਰਟ ਕਰਤਾ, ਹੁਣ ਆਪਾਂ ਦੂਜਿਆਂ ਨੂੰ ਸਮਾਪਤੀ ਵੱਲ ਲੈ ਗਏ। ਇਸ ਤਰ੍ਹਾਂ ਫਿਰ ਆਪਾਂ ਲਾਉਂਦੇ ਰਹਿੰਦੇ ਸਬਜ਼ੀ। ਹੁਣ ਆਹ ਇੱਕ ਕੱਦੂ ਇੱਕ ਤੋਰੀਆਂ ਹੁਣ ਆਪਣੇ ਕੋਲ ਚਲੇ ਜਾਂਦੀਆਂ, ਇੱਕ ਆਹ ਦੁਬਾਰੇ ਆ ਲਾਤੀਆਂ ਇੱਧਰ ਨਾਲ ਇਹ ਲਾਈਆਂ ਨੇ। ਹੁਣ ਉੱਥੇ ਜਿੱਥੇ ਉਹ ਆਪਣੇ ਉਹ ਹੈਗਾ, ਇਹ ਤੋਰੀਆਂ ਹਰੀਆਂ ਹੁੰਦੀਆਂ ਹੁੰਦੀਆਂ ਨੇ ਕੱਦੂ ਤੋਰੀਆਂ, ਤੇ ਹਫ਼ਤੇ ਹਫ਼ਤੇ ਦਾ ਗੈਪ ਪਾ ਦਾਂਗੇ। ਦਸ ਬਸ ਪੰਜ ਚਾਰ ਦਿਨ ਹਲੇ ਹੋਰ ਟੱਪ ਜਾਣਗੇ ਤੇ ਉੱਥੇ ਬਾਹ ਬੂ ਕੇ ਸਮਾਰ ਕੇ ਹੁਣ ਉਹਦੇ 'ਚ ਵੀ ਕੱਦੂ ਤੋਰੀਆਂ ਲਾਵਾਂਗੇ ਆਪਾਂ। ਸਬਜ਼ੀ ਨੂੰ ਮੁੱਕਣ ਦਾ ਰਾਹ ਨਹੀਂ ਦਿੰਦੇ ਅਸੀਂ, ਸਬਜ਼ੀ ਨੂੰ ਲਾਉਂਦੇ ਰਹਿੰਦੇ ਹਾਂ। ਹੁਣ ਵੀ ਮੈਂ ਪਾਣੀ ਲਾਉਣਾ ਸੀਗਾ ਕਰ ਪਤੰਦਰ ਦੀ ਲਾਈਟ ਹੀ ਉੱਡ ਗਈ। ਹੁਣ ਮੈਨੂੰ ਐਸੀ ਮੈਂ ਭਿੰਡੀਆਂ ਇੱਧਰਲੇ ਪਾਸੇ ਬਹੁਤ ਲੈ ਅੱਜ ਕਮਲਾਈ ਦੀਆਂ, ਇਹਨਾਂ ਪਾਣੀ ਦੇ ਦਿੰਦੇ। ਹੁਣ ਚੱਲਦੇ ਹਾਂ ਦੂਜੇ ਖੇਤ, ਦੂਜੇ ਖੇਤ ਜਿਹੜਾ ਮਾੜਾ ਮੋਟਾ ਕੰਮ ਧੰਦਾ ਉਹ ਕਰਦੇ ਹੈਗੇ। ਸਾਰਾ ਦਿਨ ਕੰਮ ਦੇ ਵਿੱਚ ਇੰਨਾ ਲੰਘ ਜਾਂਦਾ। ਤਾਂ ਹੀ ਕਹਿੰਦੇ ਵੀ ਜੇ ਸਬਜ਼ੀ ਲਾ ਲਓਗੇ ਤਾਂ ਕੰਮ ਧੰਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਰਹੋਗੇ ਤੁਸੀਂ, ਤੁਸੀਂ ਆਪ ਹੀ ਨਹੀਂ ਸੋਚ ਸਕਦੇ ਹੈਗੇ। ਚਲੋ ਮਿਲਦੇ ਆਪਾਂ ਦੂਜੇ ਖੇਤ ਚੱਲ ਕੇ। ਮਾਨਸਾ ਇੱਥੇ ਅੱਡਾ ਲਾਉਣਾ ਵੀ ਮਾਨਸਾ ਜਿਹੜੇ ਪੁੱਛਦੇ ਸੀ ਵੀ ਕਿੱਥੇ ਆ, ਆਹ ਫਾਟਕ ਆ ਸਾਹਮਣੇ ਇੱਥੇ ਆਹ ਮੈਂ ਇੱਥੇ ਸਾਈਕਲ ਸਟੋਰ ਵਾਲਿਆਂ ਦੀ ਦੁਕਾਨ ਹੈ, ਅੱਜ ਤੇ ਸਾਈਕਲ ਸਮਾਰ ਇੱਥੇ ਨਾਲ ਹੀ ਸਾਡੇ ਲੈਬੋਰੇਟਰੀ ਹੈ ਤੇ ਪਰਾਂ ਉਹ ਹੈਗਾ ਬੂਟਾਂ ਦੀ ਸ਼ਾਪ ਆ ਤੇ ਪਰਲੇ ਪਾਸੇ ਬਈ ਇੱਕ ਆਪਣਾ ਮੈਡੀਕਲ ਆ ਤੇ ਆਹ ਇੱਥੇ ਆਪਾਂ ਸਬਜ਼ੀ ਵੇਚਦੇ ਆ। ਸਬਜ਼ੀ ਆਪਣੀ ਲਗਭਗ ਸਾਰੀ ਸੇਲ ਹੋ ਗਈ ਆ, ਭਿੰਡੀਆਂ ਰਹਿ ਗਈਆਂ ਥੋੜ੍ਹੀਆਂ ਜਿਹੀਆਂ। ਕਿਉਂ ਬਾਪੂ, ਠੀਕ ਆ ਕੰਮ? ਓਕੇ ਦੀ ਰਿਪੋਰਟ ਆ। ਅੱਜ ਨਾਲੇ ਸਾਡੇ ਬੀ ਸੋਸ਼ਲ ਵਾਲੇ ਆਏ ਕਰਕੇ ਥੋੜ੍ਹਾ ਜਿਹਾ ਅਸੀਂ ਹੋ ਗਏ, ਤੇ ਨਹੀਂ ਤਾਂ ਹੁਣ ਨੂੰ ਸਬਜ਼ੀ ਬਾਪੂ ਨੇ ਸਾਰੀ ਵੇਚਤੀ ਵੇਚਤੀ ਹੁੰਦੀ, ਕਿਉਂਕਿ ਉਹ ਥੋੜ੍ਹੇ ਅਸੀਂ ਲੇਟ ਹੋ ਗਏ ਇੱਥੇ ਆਉਣ ਕਰਕੇ। ਕੋਲੇ ਆ ਕੇ ਤੁਹਾਨੂੰ ਪਤਾ ਬਲੌਗ the and ਆਪਾਂ ਆਪਣੇ ਬਾਪੂ ਕੋਲੇ ਆ ਕੇ ਕਰਦੇ ਹੁੰਦੇ ਆ। ਤੇ ਕਿਉਂ ਬਾਪਾ, ਖੁਸ਼ ਆ?
ਪੂਰਾ ਖੁਸ਼।
ਜਿਵੇਂ ਹੁਣ ਤੇਰੇ ਕੋਲੇ ਆ ਰਿਹਾ ਹੈ ਵਾਰ, ਮੇਰੇ ਬਾਪੂ ਕੋਲੇ ਚੈਨਲ ਵਾਲੇ ਬਈ ਜਦੋਂ ਆਉਂਦੇ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਆ, ਤੇ ਬਾਪੂ ਨੂੰ ਆ ਕੇ ਵੱਡੇ ਵੱਡੇ ਬੰਦੇ ਹੁਣ ਬਈ ਬਹੁਤ ਯਾਰ ਵੀ ਬਾਪੂ ਦਾ ਸਤਿਕਾਰ ਕਰਦੇ ਆ, ਪੈਰੀ ਹੱਥ ਲਾਉਂਦੇ ਆ। ਮੈਨੂੰ ਬਹੁਤ ਹੀ ਚੀਜ਼ ਦੀ ਖੁਸ਼ੀ ਹੁੰਦੀ ਹੈ ਵੀ ਮੇਰੇ ਬਾਪੂ ਨੂੰ ਚਲੋ ਯਾਰ ਮੈਂ ਵੀ ਮੈਂ ਮੇਰੇ ਬਾਪੂ ਨੂੰ ਯਾਰ ਇੰਨੇ ਕੁ ਜੋਗਾ ਤਾਂ ਕਰਤਾ ਹਨਾ ਵੀ ਯਾਰ ਦੁਨੀਆ ਇਹਨੂੰ ਜਾਣਨ ਲੱਗ ਗਈ ਆ। ਤੇ ਪੈਸਾ ਸਭ ਕੁਝ ਪਾਪਾ ਜ਼ਰੂਰੀ ਨਹੀਂ ਹੁੰਦਾ ਕਿ ਨਹੀਂ? ਬ ਹਾਂ, ਇੱਜ਼ਤ ਜ਼ਰੂਰੀ ਆ, ਪੈਸਾ ਜੋ ਸਾਰਾ ਕੁਝ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਪੈਸੇ ਪੈਸਾ ਉੱਥੇ ਨਹੀਂ ਕੰਮ ਕਰ ਸਕਦਾ ਜਿੱਥੇ ਤੁਹਾਡੀ ਇੱਜ਼ਤ ਕੰਮ ਕਰ ਸਕਦੀ ਹੈ।
ਇੱਜ਼ਤ ਜ਼ਰੂਰੀ ਹੈ, ਪੈਸਾ ਤਾਂ ਕੋਈ ਬਲਦੀ ਨਹੀਂ, ਪੈਸਾ ਤਾਂ ਹੁਣ
ਪੈਸਾ ਤੁਹਾਡੇ ਕੋਲ ਕਿੰਨਾ ਮਰਜ਼ੀ ਹੋਵੇ, ਜੇ ਤੁਹਾਨੂੰ ਕੋਈ ਯਾਰ ਪਛਾਣਦੇ ਨਹੀਂ, ਜਾਣਦੇ ਨਹੀਂ ਹੈਗਾ, ਫਿਰ ਉਹਦਾ ਵੀ ਕੋਈ ਉਹਦਾ ਉਹਦਾ ਫਾਇਦਾ ਹੀ ਫਾਇਦਾ ਹੀ ਨਹੀਂ ਹੈਗਾ। ਤੇ ਉਹਦੇ ਉਹ ਉਹ ਚੀਜ਼ ਦਾ ਕਿਸੇ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਆਪਣੇ ਕੋਲੇ ਪੈਸੇ ਨਾਲੋਂ ਇੱਜ਼ਤ ਵੱਧ ਹੋਣੀ ਚਾਹੀਦੀ ਹੈ। ਜੇ ਇੱਜ਼ਤ ਆਪਣੇ ਕੋਲੇ ਫੁੱਲ ਆ, ਫਿਰ ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਤੇ ਆਹ ਸਾਡਾ ਬੰਦਾ ਪੂਰਾ ਦੇਖੋ, ਸਾਡੇ ਸਾਰੇ ਆਹ ਲਿਹਾਜੀ ਨੇ, ਉਹ ਬਿੰਦਰੀ ਖੜਾ ਤੇ ਆਹ ਦੂਜੇ ਨਾਲ ਬੈਠਾ ਤਾਇਆ, ਤੇ ਇੱਥੇ ਸਾਰਿਆਂ ਦਾ ਭਾਈਚਾਰਾ ਫੁੱਲ ਬਣਿਆ ਬੈਠਾ ਵੀ ਜਿੰਨੇ ਅਸੀਂ ਆਉਂਦੇ ਆ ਵੀ ਇੱਥੇ ਸਾਰੇ ਸਬਜ਼ੀ ਵੇਚਣ ਆਉਂਦੇ ਆ, ਸਾਰਿਆਂ ਦਾ ਆਪਸ ਵਿੱਚ ਪੂਰਾ ਪਿਆਰ ਪਿਆ ਪਿਆ। ਜਿਵੇਂ ਹੁਣ ਸਾਡੇ ਕੋਲ ਪਹਿਲਾਂ ਸਬਜ਼ੀ ਵਿਕ ਜਾਂਦੀ ਹੈ ਤਾਂ ਤੋਰੀਆਂ ਤੂਰੀਆਂ ਅਸੀਂ ਬਿੰਦਰੀ ਦੇ ਵੀ ਵੇਚ ਦਿੰਦੇ ਹੈਗੇ। ਇਸ ਤਰ੍ਹਾਂ ਸਾਡਾ ਕੰਮ ਚੱਲੀ ਜਾਂਦਾ। ਆਪਸੀ ਪਿਆਰ ਬਣਾ ਕੇ ਰੱਖਣਾ ਚਾਹੀਦਾ, ਇੱਕ ਦੂਜੇ ਦੀ ਮਦਦ ਕਰਦੇ ਰਹੋਗੇ ਤਾਂ ਚੰਗੇ ਰਹੋਗੇ, ਕਿ ਨਹੀਂ ਡੈਡੀ?
ਪੂਰੀ ਮਦਦ ਚਾਹੀਦੀ ਹੈ।
ਕਿਉਂਕਿ ਸਾਡੇ ਵੀ ਇਹਨੇ ਬਹੁਤ ਮਦਦ ਕਰਦਾ ਬਿੰਦਰੀ, ਸਾਡਾ ਵਾਧੂ ਕੁਝ ਵੇਚ ਕੇ ਦਿੰਦਾ ਯਾਰ। ਟਮਾਟਰ ਸਾਡੇ ਵਾਧੂ ਵੇਚ ਵੇਚ ਕੇ ਦਿੱਤੇ ਇਹਨੇ।
ਕੀ ਹੈ?
ਇੱਕ ਦੂਜੇ ਨਾਲ ਪਿਆਰ ਬਣਾ ਕੇ ਬਸ ਰੱਖਣਾ ਜ਼ਰੂਰੀ ਹੈ। ਹਾਂ, ਆਹ ਦੇਖ ਲਓ, ਬਿੰਦਰੀ ਕਹਿੰਦਾ ਤੇਰੇ ਬਾਈ ਪੈਸੇ ਦੇਣੇ ਆ, ਕਹਿੰਦਾ ਤੂੰ ਮੈਂ ਤੇਰੀ ਸਬਜ਼ੀ ਵੇਚੀ ਸੀ। ਤੇ ਐਂ ਆ ਬਾਈ ਦੇਖ ਲਓ, ਇੱਥੇ ਕੋਈ ਵੀ ਸਾਰੇ ਇਮਾਨਦਾਰ ਬੰਦੇ ਆ, ਸਾਰੇ ਇਕੱਠੇ ਹੋਏ ਹੋਏ, ਇਹੋ ਜਿਹੀ ਕੋਈ ਗੱਲ ਨਹੀਂ।
ਹੈ ਤੀਹ ਰੁਪਏ ਕਿਲੋ ਜੀ।
ਤੇ ਵੀਡੀਓ ਦਾ ਆਪਾਂ ਇੱਥੇ ਕਰਦੇ ਹਾਂ ਜਾਂ ਉਹ ਬਲੌਗ ਦਾ ਉਹ ਤੇ ਐਂਡ।
ਦੋਨੀ ਚਾਲੀ ਦੀ ਕਿਲੋ ਪਾ ਲੈ।
ਤੇ ਜੇ ਸਾਰੇ ਵੀਰਾਂ ਨੂੰ ਬੇਨਤੀ ਆ ਬਾਈ ਯਾਨੀ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ, ਕਿਉਂਕਿ ਤੁਹਾਨੂੰ ਪਤਾ ਹੈਗਾ ਆਪਾਂ ਜਿੰਨੀ ਸਬਜ਼ੀ ਲਾਉਣੇ ਆ ਆਪਣੇ ਹਰ ਇੱਕ ਘਰ ਦੀ ਹੈਗੀ, ਤੇ ਆਪਾਂ ਤੁਹਾਡੇ ਸਾਹਮਣੇ ਜੋ ਕੁਛ ਕਰ ਰਹੇ ਆ, ਮਿਹਨਤ ਕਰ ਤੁਹਾਡੇ ਸਾਹਮਣੇ ਆ। ਸਾਰੇ ਤੁਹਾਡੇ ਭਾਈ ਦਾ ਸਾਥ ਲਾਜ਼ਮੀ ਦਿਓ। ਸਾਥ ਸਾਥ ਵੈਸੇ ਤੁਸੀਂ ਬਹੁਤ ਦੇ ਰਹੇ ਹੋ, ਕਿਉਂਕਿ ਇੰਨੀ ਛੇਤੀ ਮੈਂ ਕਦੇ ਸੋਚਿਆ ਵੀ ਨਹੀਂ, ਜਲਦੀ ਸੋਚਿਆ ਵੀ ਨਹੀਂ ਸੀ ਵੀ ਤੁਸੀਂ ਇੰਨਾ ਜ਼ਿਆਦਾ ਪਿਆਰ ਦਿਓਗੇ ਸਾਨੂੰ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ ਬਈ ਸਾਰਿਆਂ ਦਾ। ਤੇ ਬਾਈ ਬਣ ਕੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਵੀਰਾਂ ਦਾ ਬਾਈ ਦਿਲ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਜਿਹੜੇ ਸਾਨੂੰ ਇੰਨਾ ਪਿਆਰ ਦੇ ਰਹੇ।